ਸ਼੍ਰੀ ਵਾਹਿਗੁਰੂ ਸਾਹਿਬ ਜੀਓ ਐਸਾ ਨਾਮ ਰਤਨ ਮੋਦਕ ਪੁਣ ਪਦਾਰਤ ਪਾਇਆ ਅਨੇਕ ਜਤਨ ਕਰਹਿ ਹਿਰਦੈ ਰੱਖਿਆ ਰਤਨਾ ਸ਼ਬੇ ਸ਼ਪਾਇਆ ਐਸਾ ਨਾਮ ਕੋ ਨਾ ਕਹਤੇ ਕਹਿ ਨਾ ਜਾਏ ਜੈਸੇ ਗੁੰਗੇ ਕੀ ਮਠਿਆਏ ਰਾਸ ਦਾ ਰਬ ਤ ਸੁਣ ਤ ਸੁਖ ਸਰਵਨਾ ਜਿਤ ਜੀਤੇ ਸੁਖ ਹੋਏ ਕੋ ਤੇ ਸੁਖ ਹੋਏ ਕਹੋ ਭਿਕਰ ਦੋਇਨੇ ਸਤੋਖੇ ਜਹ ਦੇਖਾਂ ਤਹਿ ਸੁਖ ਹੋਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ